ਮੇਰਾ ਨਾਂ ਰਜਨੀ ਆ। ਮੈਂ ਚਾਰ ਭਰਾਵਾਂ ਦੀ ਇਕੱਲੀ ਭੈਣ ਆ। ਮੈਂ ਸਭ ਤੋਂ ਛੋਟੀ ਸੀ ਤੇ ਮੇਰੇ ਮਾਂ-ਬਾਪ ਨੇ ਮੈਨੂੰ ਬੜਾ ਸੁੱਖਾਂ ਸੁੱਖ ਕੇ ਲਿੱਤਾ ਸੀ। ਮੈਂ ਘਰ ਦੇ ਵਿੱਚ ਸਭ ਦੀ ਲਾਡਲੀ ਸੀ। ਮੇਰੇ ਸਾਰੇ ਭਰਾਵਾਂ ਦੇ ਵਿਆਹ ਹੋ ਗਏ ਸੀ ਤੇ ਮੇਰੀਆਂ ਭਾਬੀਆਂ ਵੀ ਬਹੁਤ ਵਧੀਆ ਸੁਭਾਅ ਦੀਆਂ ਸੀ। ਸਾਰੀਆਂ ਮੈਨੂੰ ਬੱਚਿਆਂ ਵਾਂਗ ਪਿਆਰ ਕਰਦੀਆਂ ਸੀ। ਮੈਨੂੰ ਪੜ੍ਹਾਈ ਲਿਖਾਈ ਦਾ ਕੋਈ ਜ਼ਿਆਦਾ ਸ਼ੌਂਕ ਨਹੀਂ ਸੀ। ਇਸ ਕਰਕੇ ਪਲੱਸ 2 ਕਰਨ ਤੋਂ ਬਾਅਦ ਘਰ ਦੇ ਕੰਮ ਹੀ ਸਿੱਖਣ ਲੱਗ ਪਈ ਸੀ। ਮੈਂ ਘਰ ਦੇ ਸਾਰੇ ਕੰਮ ਬੜੇ ਸੁਚੱਜੇ ਢੰਗ ਨਾਲ ਕਰ ਲੈਂਦੀ ਸੀ। ਮੈਂ ਜਵਾਨ ਹੋਈ ਤਾਂ ਨਿੱਤ ਨਾਲੋਂ ਨਿੱਤ ਸੋਹਣੀ ਹੁੰਦੀ ਜਾਂਦੀ ਸੀ। ਫਿਰ ਮੇਰੇ ਪਿਓ ਨੇ ਮੇਰੇ ਲਈ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ। ਮੇਰੇ ਪਿਓ ਨੇ ਮੇਰੇ ਲਈ ਵਧੀਆ ਘਰ-ਬਾਰ ਵੇਖਿਆ। ਲੱਭਦੇ ਲੱਭਾਉਂਦੇ ਸਾਨੂੰ ਕਿਸੇ ਨੇ ਇੱਕ ਮੁੰਡੇ ਦੀ ਦੱਸ ਪਾਈ। ਮੁੰਡੇ ਦੇ ਮਾਂ ਨਹੀਂ ਸੀ। ਘਰ ਦੇ ਵਿੱਚ ਮੁੰਡੇ ਦਾ ਪਿਓ ਤੇ ਉਸ ਦੀ ਦਾਦੀ ਤੇ ਮੁੰਡਾ, ਬਸ ਤਿੰਨੋਂ ਹੀ ਜਣੇ ਸੀ ਤੇ ਮੁੰਡੇ ਦੀ ਇੱਕ ਭੈਣ ਸੀ ਜੋ ਕਿ ਵਿਆਹੀ ਹੋਈ ਸੀ ਤੇ ਆਪਣੇ ਸਹੁਰੇ ਘਰ ਵਿੱਚ ਰਹਿੰਦੀ ਸੀ। ਮੁੰਡੇ ਦੇ ਕੋਲ 15 ਕਿੱਲੇ ਜ਼ਮੀਨ ਸੀ ਤੇ ਘਰ-ਬਾਰ ਬਹੁਤ ਹੀ ਸੋਹਣਾ ਸੀ। ਮੇਰੇ ਪਿਓ ਨੂੰ ਸਭ ਕੁਝ ਪਸੰਦ ਆਇਆ ਅਤੇ ਮੇਰਾ ਉਸ ਘਰ ਦੇ ਵਿੱਚ ਰਿਸ਼ਤਾ ਪੱਕਾ ਕਰ ਦਿੱਤਾ ਸੀ। ਮੈਂ ਵਿਆਹ ਕੇ ਫਿਰ ਸਹੁਰੇ ਘਰ ਆ ਗਈ ਸੀ। ਜਿਹੜੀ ਮੇਰੀ ਦਾਦੀ ਸੱਸ ਸੀ, ਉਹ ਰੱਬ ਦਾ ਸ਼ੁਕਰ ਕਰਦੀ ਥੱਕਦੀ ਨਹੀਂ ਸੀ ਕਿ ਹੁਣ ਸਾਡਾ ਚੁੱਲ੍ਹਾ ਚੌਂਕਾ ਸਾਂਭਣ ਵਾਲੀ ਆ ਗਈ। ਮੈਥੋਂ ਵੀ ਸਾਰੀ ਉਮਰ ਕੰਮ ਨਹੀਂ ਹੁੰਦਾ ਸੀ। ਦਾਦੀ ਮੈਨੂੰ ਬਹੁਤ ਪਿਆਰ ਕਰਦੀ, ਬੜੀ ਲਾਡ ਕਰਦੀ ਸੀ ਤੇ ਮੈਨੂੰ ਵੀ ਦਾਦੀ ਦਾ ਬੜਾ ਹੀ ਮੋਹ ਆਉਂਦਾ ਸੀ, ਕਿਉਂਕਿ ਦਾਦੀ ਬੱਚਿਆਂ ਵਾਂਗ ਨਿੱਕੀਆਂ ਨਿੱਕੀਆਂ ਗੱਲਾਂ ਮੇਰੇ ਨਾਲ ਕਰੀ ਜਾਂਦੀ ਸੀ ਤੇ ਸਾਰਾ ਦਿਨ ਦਿਲ ਲਾਈ ਰੱਖਦੀ ਸੀ। ਹੁਣ ਤਾਂ ਦਾਦੀ ਇਹੋ ਹੀ ਕਹਿੰਦੇ ਸੀ ਕਿ ਮੈਂ ਆਪਣੇ ਪੜੋਤੇ ਪੜੋਤੀ ਦਾ ਇੱਕ ਵਾਰ ਮੂੰਹ ਵੇਖ ਲਵਾਂ, ਫਿਰ ਚਾਹੇ ਰੱਬ ਮੈਨੂੰ ਲੈ ਜਾਵੇ। ਮੇਰੇ ਸਹੁਰੇ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਸੀ। ਇਸ ਕਰਕੇ ਉਹ ਜ਼ਿਆਦਾ ਕੰਮ ਧੰਦਾ ਨਹੀਂ ਸੀ ਕਰਦਾ, ਘਰ ਵਿੱਚ ਹੀ ਰਹਿੰਦਾ ਸੀ ਅਤੇ ਇੱਦਾਂ ਹੀ ਸਮਾਂ ਲੰਘ ਰਿਹਾ ਸੀ। ਕਰਦਿਆਂ ਕਰਾਉਂਦਿਆਂ ਮੇਰੇ ਵਿਆਹ ਨੂੰ ਪੂਰੇ 4 ਸਾਲ ਹੋ ਗਏ ਸਨ। ਮੇਰੇ ਕੋਈ ਨਿਆਣਾ ਨਾ ਹੋਇਆ। ਮੇਰੀ ਦਾਦੀ ਸੱਸ ਫਿਰ ਬਿਮਾਰ ਰਹਿਣ ਲੱਗ ਪਈ ਸੀ। ਮਰਦੇ ਦਮ ਤੱਕ ਉਹ ਇਹੀ ਫਿਕਰ ਕਰਦੀ ਰਹੀ ਕਿ ਤੇਰਾ ਬੱਚਾ ਕਿਉਂ ਨਹੀਂ ਹੁੰਦਾ, ਕਿਤੋਂ ਦਵਾਈ ਬੂਟੀ ਕਿਉਂ ਨਹੀਂ ਕਰ ਲੈਂਦੀ। ਫਿਰ ਇੱਕ ਦਿਨ ਇਹੀ ਉਮੀਦ ਦਿਲ ਵਿੱਚ ਲੈ ਕੇ ਸਾਡੀ ਦਾਦੀ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਤੋਂ ਪਿੱਛੋਂ ਮੈਂ ਅਤੇ ਮੇਰੇ ਘਰ ਵਾਲੇ ਨੇ ਆਪਣੇ ਟੈਸਟ ਕਰਵਾਏ। ਮੇਰੇ ਵਿੱਚ ਤਾਂ ਕੋਈ ਕਮੀ ਨਹੀਂ ਸੀ, ਪਰ ਮੇਰੇ ਘਰ ਵਾਲੇ ਦੇ ਵਿੱਚ ਕਮੀ ਆਈ ਸੀ। ਅਸੀਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਕ ਸਾਲ ਲੰਘ ਗਿਆ ਸੀ, ਪਰ ਕੋਈ ਫਰਕ ਨਾ ਪਿਆ। ਜਿੱਥੇ ਵੀ ਦੱਸ ਪੈਂਦੀ, ਅਸੀਂ ਉੱਥੇ ਹੀ ਆਪਣਾ ਇਲਾਜ ਕਰਵਾਉਣ ਚਲੇ ਜਾਂਦੇ, ਪਰ ਕਿਤੋਂ ਵੀ ਕੋਈ ਜ਼ਿਆਦਾ ਫਰਕ ਨਹੀਂ ਪੈ ਰਿਹਾ ਸੀ। ਹੁਣ ਮੈਂ ਅਤੇ ਮੇਰਾ ਘਰ ਵਾਲਾ ਬੜੇ ਉਦਾਸ ਜਿਹੇ ਰਹਿਣ ਲੱਗ ਪਏ ਸੀ ਅਤੇ ਫਿਰ ਅਸੀਂ ਬੱਚਾ ਗੋਦ ਲੈਣ ਬਾਰੇ ਵੀ ਸੋਚਿਆ, ਪਰ ਮੇਰੇ ਸਹੁਰੇ ਨੇ ਰੌਲਾ ਪਾ ਲਿਆ ਸੀ। ਕਹਿਣ ਲੱਗਾ, ਮੈਂ ਕਿਸੇ ਦੇ ਬੱਚੇ ਨੂੰ ਆਪਣੀ ਜ਼ਮੀਨ ਜਾਇਦਾਦ ਦਾ ਮਾਲਕ ਨਹੀਂ ਬਣਾ ਸਕਦਾ।
ਅਤੇ ਸਾਡੀ ਇਸ ਉਮੀਦ 'ਤੇ ਵੀ ਪਾਣੀ ਫਿਰ ਗਿਆ ਸੀ। ਅਸੀਂ ਬੜੇ ਪਰੇਸ਼ਾਨ ਸੀ। ਅਸੀਂ IVF ਕਰਾਉਣ ਬਾਰੇ ਸੋਚਿਆ। ਅਸੀਂ ਡਾਕਟਰ ਦੀ ਸਲਾਹ ਲਈ ਅਤੇ ਡਾਕਟਰ ਨੇ ਸਾਨੂੰ ਕਿਹਾ ਕਿ ਤੁਹਾਡੇ ਹਸਬੈਂਡ ਦੇ ਸ਼ੁਕਰਾਣੂ ਰੱਖ ਕੇ ਹੀ ਤੁਹਾਡਾ IVF ਕਰਦੇ ਹਾਂ ਅਤੇ ਸਾਨੂੰ ਇੱਕ ਯਕੀਨ ਹੋ ਗਿਆ ਸੀ ਕਿ ਸ਼ਾਇਦ ਇਸ ਤਰ੍ਹਾਂ ਸਭ ਕੁਝ ਸਿਰੇ ਚੜ੍ਹ ਜਾਊਗਾ। ਡਾਕਟਰਾਂ ਨੇ ਸਾਡੇ ਕੋਲੋਂ 3 ਲੱਖ ਰੁਪਏ ਜਮ੍ਹਾਂ ਵੀ ਕਰਵਾ ਲਏ ਸੀ ਅਤੇ ਸਾਨੂੰ 2 ਦਿਨ ਹਸਪਤਾਲ ਦੇ ਵਿੱਚ ਰੱਖਿਆ ਸੀ। ਮੇਰੇ ਘਰ ਵਾਲੇ ਦੇ ਸ਼ੁਕਰਾਣੂ ਮੇਰੇ ਅੰਦਰ ਰੱਖ ਦਿੱਤੇ ਅਤੇ ਸਾਨੂੰ ਪੂਰਾ ਪਰਹੇਜ਼ ਕਰਨ ਲਈ ਕਿਹਾ ਸੀ। ਪੂਰੇ 2 ਮਹੀਨੇ ਪੂਰਾ ਪਰਹੇਜ਼ ਕੀਤਾ। ਮੇਰਾ ਘਰ ਵਾਲਾ ਅਤੇ ਮੇਰਾ ਸਹੁਰਾ ਮੈਨੂੰ ਮੰਜੇ ਤੋਂ ਪੈਰ ਨਹੀਂ ਸੀ ਲਾਉਣ ਦਿੰਦੇ। ਸਾਰਾ ਕੰਮ ਉਹ ਆਪੇ ਕਰਦੇ ਸੀ। ਪਰ 2 ਮਹੀਨਿਆਂ ਬਾਅਦ ਸਾਡੀ ਉਹ ਉਮੀਦ ਵੀ ਖਤਮ ਹੋ ਗਈ ਸੀ। ਅਸੀਂ ਬਹੁਤ ਉਦਾਸ ਹੋ ਗਏ ਸੀ। ਡਾਕਟਰ ਕੋਲ ਗਏ ਤਾਂ ਡਾਕਟਰ ਨੇ ਇਹੀ ਦੱਸਿਆ ਕਿ ਸ਼ੁਕਰਾਣੂ ਕਮਜ਼ੋਰ ਬਹੁਤ ਨੇ, ਇਸ ਕਰਕੇ ਭਰੂਣ ਤਿਆਰ ਹੀ ਨਹੀਂ ਹੋਇਆ। ਇਹ ਸਭ ਕੁਛ ਸਾਡੇ 'ਤੇ ਪਹਾੜ ਵਾਂਗ ਗਿਰ ਗਿਆ ਸੀ। ਜਦੋਂ ਅਸੀਂ ਘਰ ਆਏ ਤਾਂ ਸਾਡੇ ਦੋਨਾਂ ਦਾ ਚਿਹਰਾ ਉਦਾਸੀ ਨਾਲ ਭਰਿਆ ਸੀ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੇਰਾ ਤਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ, ਮੈਂ ਭੈਣ ਦੇ ਕੋਲ 4 ਦਿਨ ਲਾ ਕੇ ਆਉਣਾ। ਮੈਂ ਵੀ ਉਸ ਨੂੰ ਮਨ੍ਹਾ ਨਾ ਕੀਤਾ ਕਿ ਉਸ ਦਾ ਮਨ ਉਦਾਸ ਹੈ, ਇਸ ਨੂੰ ਜਾਣ ਦਿੰਦੀ ਹਾਂ। ਮੈਨੂੰ ਪਤਾ ਸੀ ਕਿ ਉਹ ਬਹੁਤ ਹੀ ਜ਼ਿਆਦਾ ਉਦਾਸ ਸੀ। ਮੈਥੋਂ ਉਸ ਦੀ ਉਦਾਸੀ ਦੇਖੀ ਨਹੀਂ ਜਾਂਦੀ ਸੀ। ਮੇਰਾ ਘਰ ਵਾਲਾ ਮੇਰੀ ਨਣਦ ਦੇ ਕੋਲ ਚਲਾ ਗਿਆ। ਹੁਣ ਘਰੇ ਮੈਂ ਅਤੇ ਮੇਰਾ ਸਹੁਰਾ ਦੋਨੋਂ ਹੀ ਰਹਿ ਗਏ ਸੀ। ਉਸ ਦੇ ਜਾਣ ਮਗਰੋਂ ਮੈਂ ਬਾਥਰੂਮ ਵਿੱਚ ਨਹਾਉਣ ਲੱਗੀ। ਸਾਡੇ ਬਾਥਰੂਮ ਦਾ ਦਰਵਾਜ਼ਾ ਚੰਗੀ ਤਰ੍ਹਾਂ ਬੰਦ ਨਹੀਂ ਹੁੰਦਾ ਸੀ ਅਤੇ ਉਸ ਵਿੱਚ ਖਰਾਬੀ ਸੀ। ਮੈਂ ਨਹਾਉਂਦੀ ਨੂੰ ਇੰਝ ਲੱਗਾ ਜਿੱਦਾਂ ਮੈਨੂੰ ਕੋਈ ਵੇਖ ਰਿਹਾ ਹੋਵੇ। ਮੈਂ ਬੁਰੀ ਤਰ੍ਹਾਂ ਘਬਰਾ ਗਈ ਸੀ। ਮੈਂ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕੁਝ ਵੀ ਪਤਾ ਨਾ ਲੱਗਾ। ਫਿਰ ਮੈਂ ਫਟਾਫਟ ਆਪਣੇ ਕੱਪੜੇ ਪਾ ਕੇ ਬਾਹਰ ਆ ਗਈ ਸੀ ਤਾਂ ਮੇਰਾ ਸਹੁਰਾ ਵੀ ਨਹਾਉਣ ਦੇ ਲਈ ਬਾਥਰੂਮ ਵਿੱਚ ਚਲਾ ਗਿਆ ਸੀ। ਉਸ ਨੇ ਬਾਥਰੂਮ ਵਿੱਚ ਆ ਕੇ ਮੈਨੂੰ ਆਵਾਜ਼ ਮਾਰੀ ਕਿ ਰਜਨੀ, ਮੈਨੂੰ ਤੌਲੀਆ ਫੜਾ ਕੇ ਜਾਈਂ ਅਤੇ ਉਸ ਤੋਂ ਬਾਅਦ ਜਦੋਂ ਮੈਂ ਉਸ ਨੂੰ ਤੌਲੀਆ ਫੜਾਉਣ ਗਈ ਤਾਂ ਉਸ ਨੇ ਨਹਾਉਣ ਦੀ ਤਿਆਰੀ ਕੀਤੀ ਹੋਈ ਸੀ। ਉਹ ਦੇਖਣ ਦੇ ਵਿੱਚ ਬਹੁਤ ਤਕੜੇ ਸਰੀਰ ਦਾ ਸੀ। ਉਸ ਦੀ ਉਮਰ ਦਾ ਕੋਈ ਜ਼ਿਆਦਾ ਫਰਕ ਵੀ ਨਹੀਂ ਸੀ, ਬਸ ਮੁਸ਼ਕਲ ਨਾਲ 54 ਕੁ ਸਾਲਾਂ ਦਾ ਸੀ ਅਤੇ ਹਾਲੇ ਵੀ ਹੱਟਾ-ਕੱਟਾ ਨੌਜਵਾਨ ਸੀ। ਆਪਣੇ ਸਹੁਰੇ ਦਾ ਇੰਨਾ ਤਕੜਾ ਸਰੀਰ ਵੇਖ ਕੇ ਮੈਂ ਤਾਂ ਹੈਰਾਨ ਹੀ ਰਹਿ ਗਈ ਸੀ, ਕਿਉਂਕਿ ਮੇਰੇ ਘਰ ਵਾਲੇ ਦਾ ਸਰੀਰ ਉਸ ਦੇ ਮੁਕਾਬਲੇ ਬਹੁਤ ਕਮਜ਼ੋਰ ਸੀ ਅਤੇ ਛੋਟਾ ਵੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਫਟਾਫਟ ਰਸੋਈ ਵਿੱਚ ਆ ਕੇ ਕੰਮ ਕਰਨ ਲੱਗ ਪਈ। ਮੈਂ ਸ਼ਾਮ ਦੀ ਰੋਟੀ ਦੀ ਤਿਆਰੀ ਕਰ ਰਹੀ ਸੀ। ਰੋਟੀ ਖਾ ਕੇ ਮੇਰਾ ਸਹੁਰਾ ਬਾਹਰ ਵਿਹੜੇ ਦੇ ਵਿੱਚ ਕੂਲਰ ਲਾ ਕੇ ਲੰਮਾ ਪੈ ਗਿਆ ਅਤੇ ਮੈਨੂੰ ਕਹਿਣ ਲੱਗਾ ਕਿ ਰਜਨੀ, ਅੱਜ ਤਾਂ ਤੂੰ ਇਕੱਲੀ ਐ, ਤੂੰ ਕਮਰੇ ਵਿੱਚ ਨਾ ਸੌ, ਇੱਥੇ ਮੇਰੇ ਕੋਲ ਹੀ ਮੰਜਾ ਡਾਹ ਲੈ, ਕਿਉਂਕਿ ਗਰਮੀ ਬਹੁਤ ਹੈ।
ਅਤੇ ਅੰਦਰ ਸੌਣਾ ਮੁਸ਼ਕਲ ਹੋ ਜਾਣਾ। ਉਹਨਾਂ ਦੀ ਗੱਲ ਮੈਨੂੰ ਸਹੀ ਲੱਗੀ, ਕਿਉਂਕਿ ਉਸ ਦਿਨ ਗਰਮੀ ਬਹੁਤ ਜ਼ਿਆਦਾ ਸੀ। ਮੈਂ ਵੀ ਆਪਣਾ ਮੰਜਾ ਉੱਤੇ ਹੀ ਡਾਹ ਲਿਆ ਅਤੇ ਸਾਰੇ ਦਿਨ ਦੀ ਥੱਕੀ ਹੋਣ ਕਰਕੇ ਮੈਨੂੰ ਮੰਜੇ 'ਤੇ ਪੈਂਦੇ ਹੀ ਨੀਂਦ ਆ ਗਈ ਸੀ। ਜਦੋਂ ਅਚਾਨਕ ਨੀਂਦ ਖੁੱਲ੍ਹੀ, ਮੈਨੂੰ ਲੱਗਾ ਜਿੱਦਾਂ ਕੋਈ ਮੇਰੇ ਸਰੀਰ 'ਤੇ ਹੱਥ ਲਾ ਰਿਹਾ ਹੋਵੇ। ਮੈਂ ਇੱਕਦਮ ਅੱਖ ਖੋਲ੍ਹ ਕੇ ਵੇਖਿਆ ਤਾਂ ਮੇਰਾ ਸਹੁਰਾ ਮੇਰੇ ਸਰੀਰ 'ਤੇ ਹੱਥ ਫੇਰ ਰਿਹਾ ਸੀ। ਮੈਂ ਇੱਕਦਮ ਡਰ ਗਈ ਅਤੇ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਕਹਿਣ ਲੱਗਾ, ਮੈਂ ਤੈਨੂੰ ਨਹਾਉਂਦੀ ਨੂੰ ਵੇਖਿਆ ਸੀ, ਉਦੋਂ ਦਾ ਹੀ ਮੈਂ ਤੇਰੇ ਪਿੱਛੇ ਪਾਗਲ ਹੋਇਆ ਪਿਆ। ਇਸ ਲਈ ਮੈਂ ਹੁਣ ਤੈਨੂੰ ਦੇਖ ਰਿਹਾ ਹਾਂ। ਉਹ ਮੈਨੂੰ ਕਹਿਣ ਲੱਗਾ, ਜੋ ਸੁੱਖ ਤੈਨੂੰ ਮੇਰਾ ਮੁੰਡਾ ਨਹੀਂ ਦੇ ਸਕਿਆ, ਉਹ ਸੁੱਖ ਮੈਂ ਤੈਨੂੰ ਦੇ ਸਕਦਾ। ਅਤੇ ਫਿਰ ਉਹ ਮੈਨੂੰ ਵੀ ਯਾਦ ਆਉਣ ਲੱਗਾ ਕਿ ਜਦੋਂ ਮੈਂ ਉਹਨਾਂ ਨੂੰ ਵੇਖਿਆ ਸੀ ਤਾਂ ਉਹਨਾਂ ਦਾ ਸਰੀਰ ਬਹੁਤ ਹੀ ਜ਼ਿਆਦਾ ਤਕੜਾ ਸੀ। ਉਹ ਕਾਫੀ ਮਜ਼ਬੂਤ ਅਤੇ ਤਾਕਤਵਰ ਸੀ ਅਤੇ ਹਾਲੇ ਜਵਾਨ ਹੀ ਪਿਆ ਸੀ। ਮੈਂ ਸੋਚਿਆ ਕਿ ਮੈਨੂੰ ਤਾਂ ਔਲਾਦ ਦਾ ਸੁੱਖ ਦੇ ਹੀ ਸਕਦਾ। ਉਸ ਨੇ ਕਿਹਾ ਕਿ ਜੇਕਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਸਾਡੀ ਕਿੰਨੀ ਬੇਇੱਜ਼ਤੀ ਹੋਣੀ ਹੈ। ਉਸ ਨੇ ਕਿਹਾ, ਕਿਸੇ ਨੂੰ ਪਤਾ ਨਹੀਂ ਲੱਗਣਾ, ਤੇਰੇ ਅਤੇ ਮੇਰੇ ਦੇ ਵਿੱਚ ਹੀ ਇਹ ਗੱਲ ਰਹੂਗੀ। ਘਰ ਵਿੱਚ ਕੋਈ ਵੀ ਨਹੀਂ ਸੀ। ਅਤੇ ਫਿਰ ਮੇਰੇ ਮਨ ਵਿੱਚ ਵੀ ਇਹੀ ਖਿਆਲ ਆਇਆ ਕਿ ਮੈਨੂੰ ਉਸ ਦੀ ਗੱਲ ਮੰਨ ਲੈਣੀ ਚਾਹੀਦੀ ਹੈ ਅਤੇ ਉਸ ਦਾ ਸਾਥ ਦੇਣਾ ਚਾਹੀਦਾ ਹੈ। ਮੈਂ ਉਸ ਦੀ ਹਾਂ ਵਿੱਚ ਹਾਮੀ ਭਰ ਦਿੱਤੀ। ਉਹ ਤਾਂ ਜਿੱਦਾਂ ਤਰਸਿਆ ਹੀ ਪਿਆ ਸੀ ਅਤੇ ਭੁੱਖੇ ਭੇੜੀਏ ਵਾਂਗ ਮੇਰੇ 'ਤੇ ਟੁੱਟ ਕੇ ਪੈ ਗਿਆ ਸੀ। ਜਦੋਂ ਆਪਣੇ ਤਾਕਤਵਰ ਸਰੀਰ ਦੀ ਤਾਕਤ ਦਿਖਾਈ ਤਾਂ ਮੈਨੂੰ ਬੜੀ ਹਲਚਲ ਜਿਹੀ ਮਹਿਸੂਸ ਹੋਈ। ਬੜਾ ਅਜੀਬ ਲੱਗਾ। ਇੰਨਾ ਤਾਕਤਵਰ ਸਰੀਰ ਸੀ ਕਿ 5 ਮਿੰਟਾਂ ਵਿੱਚ ਮੈਨੂੰ ਤਾਂ ਬੜਾ ਔਖਾ ਲੱਗ ਰਿਹਾ ਸੀ, ਪਰ ਫਿਰ ਮੈਨੂੰ ਵੀ ਸਕੂਨ ਆ ਰਿਹਾ ਸੀ। ਇਸ ਤਰ੍ਹਾਂ ਉਸ ਰਾਤ ਮੇਰੇ ਨਾਲ ਉਸ ਨੇ 3-4 ਵਾਰ, ਮੈਨੂੰ ਤਾਂ ਅੱਜ ਕੁਝ ਹੋਰ ਹੀ ਮਹਿਸੂਸ ਹੋ ਰਿਹਾ ਸੀ ਅਤੇ ਮੈਨੂੰ ਤਾਂ ਲੋਰ ਜਿਹੀ ਚੜ੍ਹੀ ਸੀ। ਦਿਲ ਚਾਹੁੰਦਾ ਸੀ ਕਿ ਅੱਜ ਦਾ ਦਿਨ ਹੀ ਨਾ ਚੜ੍ਹੇ, ਇਸ ਤਰ੍ਹਾਂ ਹੀ ਰਾਤ ਰਹੇ। ਮੈਂ ਦਿਲ ਹੀ ਦਿਲ ਵਿੱਚ ਸੋਚ ਰਹੀ ਸੀ ਕਿ ਕਾਸ਼ ਮੇਰਾ ਘਰ ਵਾਲਾ ਵੀ ਇੰਨਾ ਹੀ ਤਕੜਾ ਹੁੰਦਾ ਜਿੰਨਾ ਮੇਰਾ ਸਹੁਰਾ ਤਕੜਾ ਹੈ ਅਤੇ ਮਜ਼ਬੂਤ ਹੈ। ਮੈਨੂੰ ਹਰ ਰੋਜ਼ ਉਹ ਸੁੱਖ ਦਿੰਦਾ। ਅਤੇ ਫਿਰ ਉਸ ਤੋਂ ਬਾਅਦ ਅਸੀਂ ਦੋਨੋਂ ਜਣੇ ਬਾਹਰ ਆ ਕੇ ਸੌਂ ਗਏ। ਪੂਰੀ ਤਰ੍ਹਾਂ ਥੱਕ ਚੁੱਕੇ ਸੀ ਅਤੇ ਮੰਜੇ 'ਤੇ ਪੈਂਦਿਆਂ ਹੀ ਨੀਂਦ ਆ ਗਈ। ਸਵੇਰੇ ਜਦੋਂ ਮੈਂ ਉੱਠੀ ਤਾਂ ਦਿਨ ਚੜ੍ਹਿਆ ਪਿਆ ਸੀ। ਮੈਂ ਉੱਠ ਕੇ ਚਾਹ ਬਣਾਈ ਅਤੇ ਅਸੀਂ ਦੋਨਾਂ ਨੇ ਚਾਹ ਪੀਤੀ ਅਤੇ ਉਸ ਤੋਂ ਬਾਅਦ ਅਸੀਂ ਆਪਣੀਆਂ ਹੀ ਗੱਲਾਂ ਬਾਤਾਂ ਕੀਤੀਆਂ। ਉਸ ਦਿਨ ਬੜਾ ਹੀ ਵਧੀਆ ਲੱਗ ਰਿਹਾ ਸੀ। ਮੇਰੇ ਸਹੁਰੇ ਨੇ ਫੋਨ ਕਰਨ ਤੋਂ ਪਹਿਲਾਂ ਹੀ ਮੇਰੀ ਨਣਦ ਨੂੰ ਫੋਨ ਕਰ ਦਿੱਤਾ ਕਿ ਪੁੱਤ, ਇਹਦਾ ਬਹੁਤ ਮਨ ਉਦਾਸ ਹੈ, ਇਸ ਨੂੰ ਹਫ਼ਤਾ ਆਪਣੇ ਕੋਲ ਰੱਖ ਲੈ, ਇਸ ਦਾ ਮਨ ਬਦਲ ਜਾਊਗਾ। ਮੇਰੀ ਨਣਦ ਨੇ ਹਾਮੀ ਭਰ ਦਿੱਤੀ ਸੀ ਅਤੇ ਕਹਿਣ ਲੱਗੀ, ਠੀਕ ਹੈ ਪਾਪਾ। ਉਸ ਨੇ ਮੇਰੇ ਘਰ ਵਾਲੇ ਨੂੰ ਪੂਰੇ 6-7 ਦਿਨ ਉੱਥੇ ਹੀ ਰੱਖਾ ਸੀ ਅਤੇ ਉਹਨਾਂ 6 ਦਿਨਾਂ ਦੇ ਵਿੱਚ ਮੈਂ ਅਤੇ ਉਹ ਬਹੁਤ ਹੀ ਮਜ਼ੇ ਕੀਤੇ। ਰਾਤ ਨੂੰ ਤਾਂ ਅਸੀਂ ਸਾਰੀ ਰਾਤ ਹੀ ਸੌਂਦੇ ਨਹੀਂ ਸੀ। ਸਾਡਾ ਦੋਨਾਂ ਦਾ ਦਿਲ ਹੀ ਨਹੀਂ ਭਰਦਾ ਸੀ। ਦੋਨਾਂ ਨੂੰ ਬੜਾ ਹੀ ਸਕੂਨ ਮਿਲਦਾ ਸੀ। ਇੱਕ ਦੂਜੇ ਨਾਲ ਸਮਾਂ ਬਿਤਾਉਣਾ ਵਧੀਆ ਲੱਗ ਰਿਹਾ ਸੀ। ਫਿਰ 6 ਦਿਨਾਂ ਬਾਅਦ ਮੇਰਾ ਘਰ ਵਾਲਾ ਆ ਗਿਆ ਸੀ ਅਤੇ ਉਸ ਰਾਤ ਮੈਂ ਆਪਣੇ ਘਰ ਵਾਲੇ ਦੇ ਨਾਲ ਜਦੋਂ ਪਿਆਰ ਦੀ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਮੇਰਾ ਮਨ ਨਹੀਂ, ਮੇਰਾ ਮਨ ਬੜਾ ਉਦਾਸ ਹੈ। ਪਰ ਫਿਰ ਮੈਂ ਉਸ ਨੂੰ ਕਿਹਾ ਕਿ ਆਪਾਂ ਹੁਣ ਰੋਜ਼ ਇੱਕੋ ਗੱਲ ਸੋਚ ਕੇ ਉਦਾਸ ਨਹੀਂ ਹੋ ਸਕਦੇ, ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਕੀ ਪਤਾ ਰੱਬ ਦੇ ਘਰ ਦਾ ਕਦੋਂ ਆਪਣੇ 'ਤੇ ਮਿਹਰਬਾਨ ਹੋ ਜਾਵੇ। ਮੇਰਾ ਘਰ ਵਾਲਾ ਵੀ ਮੰਨ ਗਿਆ ਸੀ ਤੇ ਦੋਨਾਂ ਨੇ 10 ਕੁ ਮਿੰਟ ਅਸੀਂ ਵੀ ਸਕੂਨ ਲਿੱਤਾ। ਮੈਨੂੰ ਉਸ ਦੇ ਨਾਲ ਬਿਲਕੁਲ ਵੀ ਵਧੀਆ ਨਹੀਂ ਲੱਗ ਰਿਹਾ ਸੀ, ਪਰ ਇਹ ਮੇਰੀ ਮਜਬੂਰੀ ਸੀ। ਫਿਰ ਮੇਰੇ ਘਰ ਵਾਲੇ ਦੀ ਦੁਕਾਨ ਖੁੱਲ੍ਹ ਗਈ ਸੀ ਅਤੇ ਉਹ ਉੱਥੇ ਹੀ ਜਾਂਦਾ ਸੀ। ਅਜੇ ਇੱਕ ਮਹੀਨਾ ਹੀ ਹੋਇਆ ਸੀ ਕਿ ਮੈਂ ਉਸ ਨੂੰ ਖੁਸ਼ਖਬਰੀ ਦੇ ਦਿੱਤੀ ਕਿ ਮੈਂ ਪ੍ਰੈਗਨੈਂਟ ਹੋ ਗਈ ਹਾਂ। ਮੇਰੇ ਘਰ ਵਾਲੇ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਉਹ ਖੁਸ਼ੀ ਵਿੱਚ ਝੂਮਦਾ ਫਿਰਦਾ ਸੀ ਤੇ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦਾ ਸੀ। ਕਹਿਣ ਲੱਗਾ, ਤੈਨੂੰ ਨਹੀਂ ਪਤਾ ਤੂੰ ਅੱਜ ਮੈਨੂੰ ਕਿੰਨੀ ਵੱਡੀ ਖੁਸ਼ਖਬਰੀ ਦਿੱਤੀ ਹੈ। ਉਸ ਨੇ ਮੈਨੂੰ ਗਲ ਲਾ ਲਿਆ ਸੀ। ਮੈਨੂੰ ਤਾਂ ਪਤਾ ਹੀ ਸੀ ਕਿ ਹੁਣ ਇਹ ਬੱਚਾ ਕਿਸ ਦਾ ਹੈ, ਪਰ ਮੇਰੇ ਘਰ ਵਾਲੇ ਨੂੰ ਇਹ ਸੀ ਕਿ ਇਹ ਬੱਚਾ ਉਸ ਦਾ ਹੀ ਹੈ। ਮੇਰਾ ਸਹੁਰਾ ਕਹਿਣ ਲੱਗਾ ਕਿ ਮੈਂ ਤੈਨੂੰ ਜ਼ਿੰਦਗੀ ਦੀ ਇੰਨੀ ਵੱਡੀ ਖੁਸ਼ੀ ਦਿੱਤੀ ਆ ਤੇ ਹੁਣ ਮੇਰੀ ਖੁਸ਼ੀ ਦਾ ਧਿਆਨ ਰੱਖਣਾ ਤੇਰਾ ਫਰਜ਼ ਹੈ। ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਤੁਹਾਡਾ ਧਿਆਨ ਮੈਂ ਹਮੇਸ਼ਾ ਹੀ ਰੱਖਾਂਗੀ ਅਤੇ ਮੈਂ ਉਹਨਾਂ ਦਾ ਹੱਥ ਘੁੱਟ ਕੇ ਫੜ ਲਿਆ ਸੀ ਅਤੇ ਫਿਰ ਉਸ ਤੋਂ ਬਾਅਦ ਜ਼ਿੰਦਗੀ ਲੰਘ ਰਹੀ ਸੀ। ਹਾਂਜੀ ਦੋਸਤੋ, ਜਦੋਂ ਚਾਹੋ ਆਪਣਾ ਮਨ ਪਰਚਾ ਸਕਦੇ ਹੋ। ਮੇਰੇ ਘਰ ਵਾਲੇ ਤੇ ਮੇਰੇ ਸਹੁਰਾ ਮੇਰਾ ਬਹੁਤ ਹੀ ਧਿਆਨ ਰੱਖਦੇ ਸੀ। ਉਹਨਾਂ ਨੇ ਮੈਨੂੰ ਕੋਈ ਕੰਮ ਕਰਨ ਨਾ ਦਿੱਤਾ। ਉਹਨਾਂ ਨੇ ਘਰ ਦੇ ਵਿੱਚ ਕੰਮ ਵਾਲੀ ਵੀ ਰੱਖ ਲਈ ਸੀ ਅਤੇ ਉਹ ਮੇਰਾ ਬੜਾ ਹੀ ਧਿਆਨ ਰੱਖਦੇ ਸੀ। ਮੈਨੂੰ ਫਰੂਟ, ਜੂਸ ਖਾਣ ਪੀਣ ਨੂੰ ਵਧੀਆ ਦਿੰਦੇ ਤਾਂ ਕਿ ਬੱਚਾ ਤੰਦਰੁਸਤ ਤੇ ਮਜ਼ਬੂਤ ਹੋਵੇ। ਕਦੋਂ ਹੱਸਦਿਆਂ ਖੇਡਦਿਆਂ 9 ਮਹੀਨੇ ਬੀਤ ਗਏ, ਪਤਾ ਹੀ ਨਾ ਲੱਗਾ। ਮੇਰੇ ਘਰ ਇੱਕ ਪੁੱਤ ਨੇ ਜਨਮ ਲਿਆ। ਮੇਰਾ ਪੁੱਤ ਵਾਕਈ ਹੀ ਬੜਾ ਸੋਹਣਾ ਸੁਨੱਖਾ ਤੇ ਦੇਖਣ ਦੇ ਵਿੱਚ ਬਹੁਤ ਹੀ ਤੰਦਰੁਸਤ ਸੀ। ਸਾਰੇ ਜਣੇ ਬਹੁਤ ਖੁਸ਼ ਸੀ ਅਤੇ ਉਹਨਾਂ ਦੇ ਮੁੰਡੇ ਦੇ ਜਾਣ ਤੋਂ ਬਾਅਦ ਮੇਰੇ ਮਾਂ ਪਿਓ ਮੇਰੇ ਸਹੁਰੇ ਘਰ ਆਏ ਤੇ ਇੱਕ ਮਹੀਨਾ ਰਹੇ। ਮੈਨੂੰ ਤੇ ਮੁੰਡੇ ਨੂੰ ਸਾਂਭਿਆ। ਫਿਰ ਮੇਰੀ ਨਣਦ ਸਾਡੇ ਕੋਲ ਆਈ, ਉਸ ਨੇ ਸਾਨੂੰ ਸਾਂਭਿਆ। ਇਸ ਤਰ੍ਹਾਂ ਉਹ ਟਾਈਮ 'ਤੇ ਟਾਈਮ ਸਾਡਾ ਧਿਆਨ ਰੱਖਦੇ ਤੇ ਹੁਣ ਮੁੰਡਾ 2 ਮਹੀਨਿਆਂ ਦਾ ਹੋ ਗਿਆ ਸੀ। ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਹਾਂਜੀ ਦੋਸਤੋ, ਤੁਸੀਂ ਦੱਸਿਓ ਕਿ ਸ਼ਾਇਦ ਉਸ ਕਮਜ਼ੋਰ ਸਮੇਂ ਵਿੱਚ ਮੈਥੋਂ ਗਲਤੀ ਹੋਈ, ਜੋ ਕਿ ਮੈਂ ਕਦੀ-ਕਦੀ ਸੋਚਦੀ ਹਾਂ ਤੇ ਉਸ 'ਤੇ ਪਛਤਾਉਂਦੀ ਹਾਂ ਤੇ ਫਿਰ ਸੋਚਦੀ ਹਾਂ ਕਿ ਜੇਕਰ ਮੈਂ ਗਲਤੀ ਨਾ ਕਰਦੀ ਤਾਂ ਇਹ ਖੁਸ਼ੀ ਸ਼ਾਇਦ ਮੈਨੂੰ ਨਾ ਮਿਲਦੀ। ਇਹ ਸੀ ਰਜਨੀ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਆਪਣੇ ਜੀਵਨ ਸਾਥੀ ਨੂੰ ਧੋਖਾ ਦੇਣਾ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪਣੇ ਜੀਵਨ ਸਾਥੀ ਦਾ ਹਮੇਸ਼ਾ ਧਿਆਨ ਰੱਖੋ, ਉਸ ਦੇ ਨਾਲ ਆਪਣੀ ਹਰ ਗੱਲ ਸ਼ੇਅਰ ਕਰੋ, ਆਪਣੇ ਰਿਸ਼ਤੇ ਨੂੰ ਮਜ਼ਬੂਤ ਤੇ ਵਿਸ਼ਵਾਸ 'ਤੇ ਰੱਖੋ, ਕਿਉਂਕਿ ਇਹ ਰਿਸ਼ਤਾ ਸਭ ਤੋਂ ਪਿਆਰਾ ਰਿਸ਼ਤਾ ਹੈ। ਆਪਾਂ ਜਲਦੀ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।